ਪੰਜਾਬ ਪੁਲਿਸ ਦੇ ਇੱਕ ਏਐਸਆਈ ਅਤੇ ਹੌਲਦਾਰ ਜੋ ਕਰਮਵਾਰ ਡੀਆਈਜੀ ਤੇ ਐਸਪੀ ਬਣ ਕੇ ਦਿੱਲੀ ਦੇ ਤਿੰਨ ਵਪਾਰੀਆਂ ਨੂੰ ਅਗਵਾ ਕਰਕੇ ਉਹਨਾਂ ਕੋਲੋਂ ਦਸ ਕਰੋੜ ਦੀ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਸੀ। ਉਹਦੇ ਵਿੱਚ ਜਿੱਥੇ ਪੰਜਾਬ ਪੁਲਿਸ ਦਾ ਇੱਕ ਏਐਸਆਈ ਤੇ ਇੱਕ ਹੌਲਦਾਰ, ਨਾਲ ਦੀ ਨਾਲ ਇੱਕ aam aadmi party ਦੀ ਵਿਧਾਇਕਾ ਦਾ ਖਾਸਮ ਖਾਸ, ਜੋ ਖੁਦ aam aadmi party ਦਾ ਲੀਡਰ ਵੀ ਆ, ਉਹ ਵੀ ਇਸ ਗਰੋਹ ਦੇ ਵਿੱਚ ਸ਼ਾਮਲ ਸੀ। ਤਾਂ ਹੁਣ ਹੋਰ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ ਕਿ ਇਹਨਾਂ ਪਿੱਛੇ ਇੱਕ ਪੰਜਾਬ ਪੁਲਿਸ ਦਾ ਐਸਪੀ ਦਾ ਵੀ ਹੱਥ ਆ। ਉਹ ਹੱਥ ਕਿਵੇਂ ਆ, ਉਹ ਗੱਲ ਸਾਹਮਣੇ ਆਈ ਆ ਕਿ ਜਿਹੜੀ ਦਸ ਕਰੋੜ ਦੀ ਫਿਰੌਤੀ ਮੰਗਣ ਗਏ ਸੀ ਪੰਜਾਬ ਪੁਲਿਸ ਦੇ ਇੱਕ ਏਐਸਆਈ, ਇੱਕ ਹੌਲਦਾਰ, ਨਾਲ ਚਾਰ ਜਣੇ ਹੋਰ ਸੀ, ਜਿਹਦੇ ਵਿੱਚ ਇੱਕ aam aadmi party ਦਾ ਲੀਡਰ ਵੀ ਸ਼ਾਮਲ ਸੀ। ਉਸੇ ਹੁਣ ਪੁਲਿਸ ਪਰਦਾ ਵੀ ਫਾੜ ਰਹੀ ਆ ਤੇ ਨਾਲ ਪਰਤਾਂ ਵੀ ਖੁੱਲ੍ਹਦੀਆਂ ਨਜ਼ਰ ਆ ਰਹੀਆਂ ਨੇ। ਲੁਧਿਆਣਾ ਤੋਂ ਪੰਜਾਬ ਕੇਸਰੀ ਦੇ ਪੱਤਰਕਾਰ ਰਿਸ਼ੀ ਹੁਣਾਂ ਦੀ ਖਬਰ ਹੈ, ਜਿਹਦੇ ਚੋਂ ਦੱਸਦੇ ਨੇ ਕਿ ਇੱਕ ਐਸਪੀ ਦਾ ਵੀ ਹੱਥ ਸਾਹਮਣੇ ਆਇਆ, ਕਿਉਂਕਿ ਇੱਕ ਸ਼ਰਾਬ ਦੇ ਠੇਕੇਦਾਰ ਦੇ ਮੈਨੇਜਰ ਦੇ ਇੱਕ ਪੰਜਾਬ ਪੁਲਿਸ ਦੇ ਐਸਪੀ ਨਾਲ ਗੂੜ੍ਹੀ ਦੋਸਤੀ ਆ ਤੇ ਉਹ ਪਹਿਲਾਂ ਵੀ ਉਸ ਨੂੰ ਹਾਈ ਕੋਰਟ ਚੋਂ ਜ਼ਮਾਨਤ ਦਵਾ ਚੁੱਕਾ। ਜਿਸ ਐਸਪੀ ਨੇ ਜ਼ਮਾਨਤ ਦਵਾਈ ਆ, ਉਹਨੇ ਹਾਈ ਕੋਰਟ ਨੂੰ ਵੀ ਗੁੰਮਰਾਹ ਕੀਤਾ। ਤੇ ਹੁਣ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਪੁਲਿਸ ਵਾਲੇ ਡੀਆਈਜੀ ਤੇ ਐਸਪੀ ਬਣ ਕੇ ਰੇਡ ਮਾਰਨ ਗਏ ਸੀ, ਕਿਤੇ ਨਾ ਕਿਤੇ ਇਸ ਐਸਪੀ ਦਾ ਵੀ ਹੱਥ ਦਿਖਾਈ ਦੇ ਰਿਹਾ। ਖਬਰ ਸਾਹਮਣੇ ਆ ਰਹੀ ਹੈ ਕਿ ਨੋਇਡਾ ਦੇ ਕਾਲ ਸੈਂਟਰ ਤੋਂ ਤਿੰਨ ਕਾਰੋਬਾਰੀਆਂ ਨੂੰ ਫਰਜ਼ੀ ਰੇਡ ਦੇ ਮਾਧਿਅਮ ਦੇ ਨਾਲ ਕਿਡਨੈਪ ਕਰਕੇ ਦਸ ਕਰੋੜ ਰੁਪਏ ਦੀ ਫਿਰੌਤੀ ਮੰਗਣ ਦੇ ਸਾਹਮਣੇ ਵਿੱਚ ਹੁਣ ਨਵੇਂ ਖੁਲਾਸੇ ਹੋ ਰਹੇ ਨੇ, ਜੋ ਕਾਫੀ ਹੈਰਾਨੀਜਨਕ ਹਨ। ਇੱਕ ਤਰ ਦੱਸਿਆ ਜਾ ਰਿਹਾ ਕਿ ਇੱਕ ਪਾਸੇ ਤਾਂ ਪੁਲਿਸ ਇਸ ਰੇਡ ਦੇ ਮਾਸਟਰਮਾਈਂਡ ਤੱਕ ਹੁਣ ਤੱਕ ਨਹੀਂ ਪਹੁੰਚ ਸਕੀ, ਪਰ ਨਾਲ ਹੀ ਸਭ ਤੋਂ ਵੱਡੀ ਗੱਲ ਹੈ ਕਿ ਨਾ ਪਹੁੰਚ ਸਕੀ ਹੈ ਤੇ ਨਾ ਸ਼ਾਇਦ ਪਹੁੰਚਣਾ ਚਾਹੁੰਦੀ ਹੈ। ਦੂਜੇ ਪਾਸੇ ਪੰਜਾਬ ਕੇਸਰੀ ਦੀ ਇਨਵੈਸਟੀਗੇਸ਼ਨ ਟੀਮ ਨੇ ਕਈ ਅਹਿਮ ਇਸੇ ਦੌਰਾਨ ਖੁਲਾਸੇ ਕੀਤੇ ਨੇ, ਜੋ ਕਿ ਇੱਕ ਸ਼ਰਾਬ ਦੇ ਠੇਕੇਦਾਰ ਤੇ ਮੈਨੇਜਰ ਅਤੇ ਐਸਪੀ ਦੀ ਗਹਿਰੀ ਦੋਸਤੀ ਦਾ ਇੱਕ ਪ੍ਰਮਾਣ ਵੀ ਹੈ। ਜਾਣਕਾਰੀ ਅਨੁਸਾਰ ਸ਼ਰਾਬ ਦੇ ਠੇਕੇਦਾਰ ਦੇ ਬਦਮਾਸ਼ ਮੈਨੇਜਰ ਤੇ ਸਾਲ ਵੀਹ ਸੌ ਤੇਈ ਵਿੱਚ ਹੱਤਿਆ ਕਰਨ ਦੇ ਦੋਸ਼ ਦਾ ਇੱਕ ਕੇਸ ਮਾਮਲਾ ਜਿਹੜਾ ਵਾ ਉਹ ਦਰਜ ਹੈ। ਐਸਪੀ ਆਪਣੇ ਸਾਥੀ ਨੂੰ ਕਿਸੇ ਵੀ ਕੀਮਤ ਤੇ ਜੇਲ੍ਹ ਨਹੀਂ ਭਿਜਵਾਉਣਾ ਚਾਹੁੰਦਾ। ਇਸੇ ਚੱਲਦੇ ਜਦੋਂ ਇਸ ਠੇਕੇਦਾਰ ਨੇ ਆਪਣੀ ਜ਼ਮਾਨਤ ਲਗਾਈ ਤਾਂ ਹਾਈ ਕੋਰਟ ਵਿੱਚ ਉਸ ਤੋਂ ਪਹਿਲਾਂ ਦਰਜ ਮਾਮਲਿਆਂ ਦਾ ਜਿਹੜਾ ਵੇਰਵਾ ਸੀ ਉਹ ਲਿਖੇ ਬਿਨਾਂ ਹੀ ਪੁਲਿਸ ਨੇ ਇੱਕ ਐਫੀਡੇਵਿਟ ਦੇ ਦਿੱਤਾ, ਤਾਂ ਜੋ ਹਾਈ ਕੋਰਟ ਤੋਂ ਉਸ ਨੂੰ ਆਸਾਨੀ ਦੇ ਨਾਲ ਜ਼ਮਾਨਤ ਮਿਲ ਸਕੇ। ਉਸ ਸਮੇਂ ਦੇ ਮੌਜੂਦਾ ਏਸੀਪੀ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਤੇ ਉਸ ਐਸਪੀ ਨੇ ਆਪਣੀ ਵਰਦੀ ਦਾ ਰੋਹਬ ਦਿਖਾਉਂਦੇ ਹੋਏ ਕੁਝ ਦਿਨ ਪਹਿਲਾਂ ਹੀ ਲੁਧਿਆਣਾ ਤੋਂ ਦੂਸਰੇ ਜ਼ਿਲ੍ਹੇ ਵਿੱਚ ਜਿਹੜੇ ਗਏ ਉਕਤ ਐਸਪੀ ਨੇ ਨਿਯਮਾਂ ਦੀ ਬਿਨਾਂ ਪਰਵਾਹ ਕੀਤਿਆਂ ਹੀ ਆਪਣੀ ਬਦਲੀ ਦੇ ਦੋ ਦਿਨਾਂ ਤੋਂ ਬਾਅਦ ਹੀ ਹਾਈ ਕੋਰਟ ਨੂੰ ਗੁੰਮਰਾਹ ਕਰਨ ਦੇ ਮਕਸਦ ਨਾਲ ਆਪਣਾ ਐਫੀਡੇਵਿਟ ਭੇਜ ਕੇ ਜ਼ਮਾਨਤ ਕਰਵਾ ਦਿੱਤੀ, ਜੋ ਮੈਨੇਜਰ ਅਤੇ ਉਸ ਐਸਪੀ ਦੀ ਗਹਿਰੀ ਦੋਸਤੀ ਦਾ ਇੱਕ ਸਾਹਮਣੇ ਪ੍ਰਤੱਖ ਸਬੂਤ ਹੈ।
ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਫਰਜ਼ੀ ਰੇਡ ਦੇ ਵਿੱਚ ਇਸ ਐਸਪੀ ਦਾ ਵੀ ਹੱਥ ਹੋਣ ਦਾ ਇਸ਼ਾਰਾ ਜਾਂ ਖਦਸ਼ਾ ਪੁਲਿਸ ਨੂੰ ਲੱਗਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਖੰਨਾ ਪੁਲਿਸ ਨੇ ਇਸ ਮਸਲੇ ਦੇ ਵਿੱਚ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ ਤੇ ਮਾਸਟਰਮਾਈਂਡ ਤੱਕ ਪਹੁੰਚਿਆ ਨਹੀਂ ਜਾ ਰਿਹਾ, ਜਾਂ ਫਿਰ ਮਾਮਲਾ ਕੁਝ ਹੋਰ ਹੈ? ਕਿਉਂਕਿ ਜੇ ਦਸ ਗ੍ਰਾਮ ਵੀ ਪੁਲਿਸ ਜਾਂ ਕੋਈ ਸਿਪਾਹੀ ਜਾਂ ਹੌਲਦਾਰ ਜਾਂ ਏਐਸਆਈ ਦਸ ਗ੍ਰਾਮ ਹੀ ਹੈਰੋਇਨ ਬਰਾਮਦ ਕਿਸੇ ਕੋਲੋਂ ਕਰ ਲੇ, ਫਿਰ ਉੱਥੇ ਐਸਪੀ ਜਾਂ ਐਸਐਸਪੀ ਰੈਂਕ ਦੇ ਅਧਿਕਾਰੀ ਵੀ ਆਪਣੀਆਂ ਫੋਟੋਆਂ ਛਪਾਉਂਦੇ ਨੇ ਕਿ ਅੱਜ ਇੱਕ ਵੱਡੀ ਪ੍ਰਾਪਤੀ ਹੋਈ ਆ, ਤੇ ਪਰ ਆਹ ਜਿਹੜੀ ਵੱਡੀ ਪ੍ਰਾਪਤੀ ਆ ਉਹ ਪੁਲਿਸ ਉਸ ਤੇ ਹਾਲੇ ਤੱਕ ਚੁੱਪ ਕਰਕੇ ਬੈਠੀ ਹੈਗੀ ਆ। ਦਸ ਗ੍ਰਾਮ ਜਦੋਂ ਇਦਾਂ ਦਾ ਨਸ਼ਾ ਫੜਦੇ ਹੈਗੇ ਨਾ, ਤੇ ਫਿਰ ਫੋਟੋਆਂ ਸੋਸ਼ਲ ਮੀਡੀਆ ਤੇ ਜਾਂ ਪ੍ਰੈਸ ਕਾਨਫਰੰਸ ਵਿੱਚ ਫੋਟੋਆਂ ਖਿਚਵਾਉਣ ਵਾਲੀ ਪੁਲਿਸ ਇਸ ਮਾਮਲੇ ਦੇ ਵਿੱਚ ਚੁੱਪ ਕਰਕੇ ਬੈਠੀ ਹੋਈ ਹੈ। ਅਜਿਹਾ ਕਹਿਣਾ ਗਲਤ ਨਹੀਂ ਹੋਏਗਾ ਕਿ ਪੁਲਿਸ ਨੇ ਉਹ ਸਾਬਤ ਕਰ ਦਿੱਤਾ ਕਿ ਆਪਣੇ ਤਾਂ ਆਪਣੇ ਹੀ ਹੁੰਦੇ ਨੇ। ਉਧਰ ਸਾਈਬਰ ਸੈੱਲ ਥਾਣੇ ਵਿੱਚ ਸ਼ਾਮ ਲਗਭਗ ਚਾਰ ਵਜੇ ਜਿਹੜੇ ਨੇ ਜਿਹੜੇ ਅਗਵਾ ਕਰਕੇ ਲਿਆਂਦੇ ਗਏ ਦਿੱਲੀ ਤੋਂ ਤਿੰਨ ਵਪਾਰੀ, ਜਿਹਦੇ 'ਚ ਦੋ ਗੁਜਰਾਤ ਤੋਂ ਸੀ, ਇੱਕ ਤਾਮਿਲਨਾਡੂ ਤੋਂ ਸੀ, ਜਿਹੜੇ ਅਗਵਾ ਕਰਕੇ ਪੰਜਾਬ ਪੁਲਿਸ ਦਾ ਇੱਕ ਏਐਸਆਈ, ਇੱਕ ਹੌਲਦਾਰ ਤੇ ਚਾਰ ਜਣੇ ਜਿਹੜੇ ਹੋਰ ਸੀ, ਉਹ ਸਾਈਬਰ ਸੈੱਲ ਥਾਣੇ ਖੰਨੇ 'ਚ ਲਗਭਗ ਚਾਰ ਵਜੇ ਜਿਹੜੇ ਨੇ ਉਹ ਜਿਹੜੇ ਨੇ ਹੋਰ ਇਹ ਜਿਹੜਾ ਗਰੋਹ ਸੀ ਉਹ ਥਾਣੇ ਵਿੱਚ ਮੌਜੂਦ ਸੀ। ਇਸ ਤੋਂ ਪਹਿਲਾਂ ਫਰਜ਼ੀ ਰੇਡ ਕਰਨ ਵਾਲੇ ਲੋਕਾਂ ਨੂੰ ਇਹ ਕਹਿ ਕੇ ਦਬਾਅ ਉਹਨਾਂ ਨੇ ਬਣਾਇਆ ਗਿਆ ਸੀ ਪੁਲਿਸ ਤੇ ਕਿ ਮੁਕੱਦਮਾ ਦਰਜ ਕਰੋ, ਲੇਕਿਨ ਪੁਲਿਸ ਨੇ ਉਦੋਂ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ। ਹਾਲਾਂਕਿ ਜਦੋਂ ਪੁਲਿਸ ਨੇ ਉੱਪਰ ਗੱਲ ਕੀਤੀ ਹੈ ਤਾਂ ਫਿਰ ਇਹ ਜਿਹੜੇ ਅਧਿਕਾਰੀ, ਮਤਲਬ ਐਸ ਜਿਹੜਾ ਇੱਕ ਡੀਆਈਜੀ ਬਣਿਆ ਸੀ ਜੋ ਮੂਲ ਰੂਪ 'ਚ ਇੱਕ ਐਸਆਈ ਹੈ, ਜਿਹੜਾ ਹੌਲਦਾਰ ਸੀ ਉਹ ਐਸਪੀ ਬਣਿਆ ਸੀ। ਇੱਕ ਲੁਧਿਆਣੇ ਦਾ ਐਪਲ ਐਪਲ ਕਰਕੇ ਕੋਈ ਵਿਅਕਤੀ ਮਸ਼ਹੂਰ ਆ, ਉਹ ਪੰਜਾਬ ਪੁਲਿਸ ਦਾ ਡੀਐਸਪੀ ਬਣਿਆ ਸੀ, ਉਹ aam aadmi party ਦਾ ਲੀਡਰ ਵੀ ਦੱਸਿਆ ਜਾ ਰਿਹਾ, ਉੱਥੋਂ ਦੀ ਕਿਸੇ ਵਿਧਾਇਕ ਦਾ ਖਾਸ ਵੀ ਦੱਸਿਆ ਜਾ ਰਿਹਾ ਹੈਗਾ। ਉਹ ਫਿਰ ਆਪਣੇ ਰਿਸ਼ਤੇਦਾਰਾਂ ਦੇ ਨਾਲ ਜਿਹੜੇ ਆਏ ਸੀ ਕਾਰਾਂ ਦੇ ਵਿੱਚ ਫਰਾਰ ਹੋ ਗਏ ਤੇ ਹੁਣ ਖੰਨਾ ਪੁਲਿਸ ਜਿਹੜੇ ਫਰਾਰ ਹੋਏ ਉਹਨਾਂ ਨੂੰ ਲੱਭ ਰਹੀ ਆ, ਉਹ ਵੀ ਕਰੀਬ ਬਾਰਾਂ ਦਿਨਾਂ ਬਾਅਦ। ਹੁਣ ਸਭ ਤੋਂ ਵੱਡੀ ਗੱਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਨੌ ਵਜੇ ਸਾਹਨੇਵਾਲ ਥਾਣੇ ਵਿੱਚ ਪਹੁੰਚੇ ਫਰਜ਼ੀ ਰੇਡ ਕਰਨ ਵਾਲੇ ਜਿਹੜੇ ਗਰੋਹ ਸੀ, ਉਹਨਾਂ ਨੇ ਹੁਣ ਜਿਹੜੀ ਆ ਫੁਟੇਜ ਵੀ ਉਹਨਾਂ ਦੀ ਸਾਹਮਣੇ ਆਈ ਆ। ਫਰਜ਼ੀ ਰੇਡ ਦੇ ਜ਼ਰੀਏ ਜਿਹੜੇ ਦਸ ਕਰੋੜ ਦੀ ਫਿਰੌਤੀ ਮੰਗਣ ਦੇ ਮਾਮਲੇ ਵਿੱਚ ਖੰਨਾ ਪੁਲਿਸ ਨੇ ਭਾਵੇਂ ਦੇਰ ਦੇ ਨਾਲ ਜਾਂਚ ਸ਼ੁਰੂ ਕੀਤੀ ਹੈ, ਪਰ ਪੁਲਿਸ ਦੀ ਇੱਕ ਟੀਮ ਜਿਹੜੀ ਆ ਉਹ ਲੁਧਿਆਣਾ ਪਹੁੰਚੀ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਜਿਹੜੀ ਪੰਜਾਬ ਕੇਸਰੀ ਦੀ ਇਨਵੈਸਟੀਗੇਸ਼ਨ ਟੀਮ ਦੇ ਜਿਹੜੀ ਖਬਰ ਸਾਹਮਣੇ ਆਈ ਹੈ ਉਹਨਾਂ ਦੀ ਟੀਮ ਵੱਲੋਂ, ਜਿਹਦੇ 'ਚ ਆਇਆ ਕਿ ਇਸ ਮਾਮਲੇ 'ਚ ਗੰਭੀਰਤਾ ਨੂੰ ਦੇਖਦੇ ਹੋਏ ਹੁਣ ਤਿੰਨ ਅਫਸਰਾਂ ਦੀ ਇੱਕ ਐਸਆਈਟੀ ਟੀਮ ਦਾ ਵੀ ਗਠਨ ਕੀਤਾ ਗਿਆ, ਜੋ ਲੁਧਿਆਣਾ ਵਿੱਚ ਤੋਂ ਪਹਿਲਾਂ ਥਾਣਾ ਸਾਹਨੇਵਾਲ ਪਹੁੰਚੀ ਸੀ ਔਰ ਜਿੱਥੇ ਥਾਣੇ ਵਿੱਚ ਲੱਗੇ ਸੀ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਜਿਹੜੀ ਆ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਈ ਆ।
ਉਹ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਕਰੀਬ ਨੌਂ ਵਜੇ ਜਿਹੜਾ ਇਹ ਗਰੋਹ ਆ ਉਹ ਥਾਣੇ ਵਿੱਚ ਆਏ ਸੀ ਤੇ ਲਗਭਗ ਪੱਚੀ ਮਿੰਟ ਅੰਦਰ ਰਹੇ। ਦੂਜੇ ਪਾਸੇ I R B ਦੇ ਮੁਲਾਜ਼ਮ ਜਮਾਲਪੁਰ ਸਥਿਤ ਘਰ ਦੇ ਵਿੱਚ ਵੀ ਪੁਲਿਸ ਦੀ ਇੱਕ ਟੀਮ ਨੇ ਉੱਥੇ ਛਾਪਾ ਮਾਰਿਆ, ਜਿਹੜਾ ਆਪਣੇ ਆਪ ਨੂੰ ਡੀ I ਜੀ ਬਣ ਕੇ ਲੁਧਿਆਣੇ ਪਹੁੰਚ ਲੁਧਿਆਣੇ ਤੋਂ ਸਿੱਧਾ ਜਿਹੜਾ ਵਾ ਦਿੱਲੀ ਪਹੁੰਚਿਆ ਸੀ। ਔਰ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈਗਾ ਕਿ ਇਸ ਤੋਂ ਇਲਾਵਾ ਜਿਹੜਾ ਸ਼ਰਾਬ ਦੇ ਠੇਕੇਦਾਰ ਦਾ ਜਿਹੜਾ ਇੱਕ ਮੈਨੇਜਰ ਆ, ਉਹਦੇ ਘਰ ਵੀ ਪੁਲਿਸ ਪਹੁੰਚੀ ਆ। ਉਸ ਠੇਕੇਦਾਰ ਦੀ ਜਿਹੜੀ ਦੋਸਤੀ ਆ ਉਹ ਪੰਜਾਬ ਪੁਲਿਸ ਦੇ ਇੱਕ ਐਸ ਪੀ ਦੀ ਆ। ਦੱਸਿਆ ਜਾ ਰਿਹਾ ਕਿ ਨੇੜਲੇ ਜਿਹੜੇ ਲੋਕਾਂ ਨੂੰ ਜਿਹੜਾ ਵਾ ਜਦੋਂ ਲੋਕ ਇਕੱਠੇ ਹੋਏ ਤਾਂ ਫਿਰ ਪੁਲਿਸ ਦੇ ਵੀ ਜਿਹੜੇ ਹੋਸ਼ ਉੱਡ ਗਏ ਸੀ। ਪੁਲਿਸ ਅਫਸਰਾਂ ਦੇ ਅਨੁਸਾਰ ਜਿਹੜੇ ਇਸ ਗਰੋਹ ਵਿੱਚ ਨਾਮਜ਼ਦ ਮੈਨੇਜਰ ਅਤੇ ਐਸਪੀ ਦਾ ਨਾਮ ਵੀ ਜਿਹੜਾ ਵਾ ਦੱਸਿਆ ਜਾ ਰਿਹਾ ਕਿ ਪੂਰੇ ਇਲਾਕੇ ਦੇ ਵਿੱਚ ਜਿਹੜਾ ਵਾ ਉਹ ਖੌਫ ਸੀ, ਇਹਨਾਂ ਦੋਨਾਂ ਜਾਣਿਆਂ ਦਾ ਵੱਡਾ ਇੱਕ ਡਰ ਸੀ। ਦੂਜੇ ਪਾਸੇ ਉਹਨਾਂ ਜਿਹੜੀ ਕਾਂਡ ਵਾਪਰਿਆ ਹੈਗਾ ਉਹਦੇ 'ਚ ਜਿਹੜੀਆਂ ਕਾਰਾਂ ਵਾ ਜਿਹੜੀਆਂ ਵਰਤੀਆਂ ਗਈਆਂ ਐਸ ਯੂ ਵੀ ਕਾਰਾਂ ਸੀ, ਉਹ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਈਆਂ ਨੇ। ਇਹ ਵੀ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਪੁਲਿਸ ਨੇ ਸਾਹਨੇਵਾਲ ਇਲਾਕੇ ਵਿੱਚ ਸਥਿਤ ਇੱਕ ਹੋਟਲ ਦੇ ਸਟਾਫ ਦੇ ਬਿਆਨ ਵੀ ਦਰਜ ਕੀਤੇ ਨੇ। ਉੱਥੇ ਕੈਮਰਿਆਂ ਦੀ ਫੁਟੇਜ ਵੀ ਪੁਲਿਸ ਨੇ ਕਬਜ਼ੇ ਵਿੱਚ ਲੈ ਲਈ ਹੈ। ਜਾਂਚ ਦੌਰਾਨ ਪਤਾ ਲੱਗਾ ਕਿ ਫਰਜ਼ੀ ਰੇਡ ਕਰਨ ਵਾਲੇ ਨੇ ਖੁਦ ਨੂੰ ਜਿਹੜਾ ਵਾ ਵੱਡਾ ਅਧਿਕਾਰੀ ਦੱਸ ਕੇ ਹੀ ਕਮਰੇ ਲਏ ਸੀ ਔਰ ਉਹਨਾਂ ਨੇ ਦੱਸਿਆ ਸੀ ਤਿੰਨ ਵਜੇ ਤੜਕੇ ਜਿਹੜੇ ਕਮਰੇ, ਇੱਕ ਇੱਕ ਸੌ ਚੌਦਾਂ ਨੰਬਰ ਕਮਰਾ, ਇੱਕ ਇੱਕ ਸੌ ਪੰਦਰਾਂ ਨੰਬਰ ਕਮਰਾ ਜਿਹੜਾ ਵਾ ਉਹ ਖੁਲਾਇਆ ਸੀ ਔਰ ਜਿੱਥੇ ਲਗਭਗ ਜਿਹੜੇ ਛੇ ਘੰਟੇ ਜਿਹੜੇ ਵਪਾਰੀ ਦਿੱਲੀੋਂ ਅਗਵਾ ਕਰਕੇ ਲਿਆਂਦੇ ਸੀ ਉਹਨਾਂ ਨੂੰ ਉੱਥੇ ਰੱਖਿਆ ਗਿਆ ਸੀ। ਫਰਜ਼ੀ ਰੇਡ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ I R B ਦੇ ਮੁਲਾਜ਼ਮਾਂ ਨੂੰ ਉੱਚ ਅਧਿਕਾਰੀਆਂ ਦਾ ਹੁਣ ਦੱਸਿਆ ਜਾ ਰਿਹਾ ਕਿ ਕਿੰਨਾ ਕੀ ਡਰ ਆ, ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਇਹ ਮੁਲਾਜ਼ਮ ਦੀ ਇੱਕ ਫੀਮ ਖਾਣ ਦੀ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਇੱਥੇ ਚਰਚਾ ਦੇ ਵਿੱਚ ਖੂਬ ਵਾਇਰਲ ਹੋਈ ਆ, ਜਿਸ ਵਿੱਚ ਉਸਨੇ ਆਪਣੇ ਹੱਥਾਂ ਵਿੱਚ ਇੱਕ ਚਾਂਦੀ ਦੀ ਡੱਬੀ ਜਿਹੜੀ ਆ ਫੜੀ ਹੋਈ ਆ ਤੇ ਉਹਦੇ ਚੋਂ ਉਹ ਫੀਮ ਕੱਢ ਕੇ ਖਾ ਰਿਹਾ। ਨਿਯਮਾਂ ਦੇ ਅਨੁਸਾਰ ਵੀਡੀਓ ਵਿੱਚ ਦਿਖਾਈ ਗਈ ਅਫੀਮ ਨੂੰ ਉਹ ਆਪਣੇ ਕੋਲ ਰੱਖਣ ਵਾਸਤੇ ਉਹਨੂੰ ਜਿਹੜਾ ਲਾਇਸੈਂਸ ਹੋਣਾ ਜ਼ਰੂਰੀ ਆ, ਪਰ ਉਕਤ ਮੁਲਾਜ਼ਮ ਖੁਦ ਹੀ ਜਿਹੜਾ ਵਾ ਉਹ ਨਸ਼ੇ ਨੂੰ ਜਿਹੜਾ ਵਾ ਪ੍ਰਮੋਟ ਕਰ ਰਿਹਾ ਹੈਗਾ, ਕਿਉਂਕਿ ਫੀਮ ਖਾਣ ਦਾ ਆਦੀ ਦੱਸਿਆ ਜਾ ਰਿਹਾ ਹੈਗਾ। ਹੋ ਸਕਦਾ ਉਹਦੇ ਕੋਲ ਲਾਇਸੈਂਸ ਜੇ ਹੋਵੇ ਤੇ ਤਦ ਵੀ ਉਹ ਸ਼ਰੇਆਮ ਅਜਿਹਾ ਕੰਮ ਨਹੀਂ ਕਰ ਸਕਦਾ। ਪਰ ਹੁਣ ਖਬਰ ਜਿਹੜੀ ਸਾਹਮਣੇ ਆਈ ਹੈ ਕਿ ਜਿਹੜਾ ਦਸ ਕਰੋੜ ਦੀ ਫਿਰੌਤੀ ਦਾ ਜਿਹੜਾ ਮਸਲਾ, ਜਿਹੜਾ ਪੰਜਾਬ ਪੁਲਿਸ ਦਾ ਇੱਕ ਏਐਸਆਈ ਡੀਆਈਜੀ ਬਣ ਕੇ ਔਰ ਇੱਕ ਹੌਲਦਾਰ ਉਹ ਐਸਪੀ ਬਣ ਕੇ, ਇੱਕ aam aadmi party ਦਾ ਲੀਡਰ ਡੀਐਸਪੀ ਬਣ ਕੇ ਜਿਹੜਾ ਉੱਥੋਂ ਦਿੱਲੀੋਂ ਤਿੰਨ ਜਿਹੜੇ ਵਪਾਰੀ ਜਿਹੜੇ ਇਹਨਾਂ ਨੇ ਫੜ ਕੇ ਲਿਆਂਦੇ ਨੇ, ਅਗਵਾ ਕੀਤੇ ਨੇ, ਗੈਰ ਗੈਰ ਕਾਨੂੰਨੀ ਕਾਰਵਾਈ ਕੀਤੀ, ਇੱਕ ਗਰੋਹ ਆਏ। ਉਹ ਮਸਲੇ ਦੇ ਵਿੱਚ ਦਸ ਕਰੋੜ ਰੁਪਈਏ ਮੰਗੇ ਗਏ, ਫਿਰ ਪੰਜ ਕਰੋੜ ਦੀ ਸੌਦਾ ਹੈ, ਫਿਰ ਸੱਤਰ ਲੱਖ ਰੁਪਈਏ ਤੇ ਗੱਲ ਮੁੱਕੀ।
ਫਿਰ ਉਹਨਾਂ ਕੋਲੋਂ ਡਾਲਰ ਵੀ ਕਰੀਬ ਜਿਹੜਾ ਵਾ ਚਾਰ ਪੰਜ ਹਜ਼ਾਰ ਰੁਪਇਆ ਡਾਲਰ ਵੀ ਕਢਵਾਇਆ ਗਿਆ, ਮੋਬਾਈਲ ਫੋਨ ਵੀ ਖੋਹੇ ਗਏ, ਐਪਲ ਦੀ ਵੋ ਘੜੀ ਵੀ ਉਹ ਵੀ ਖੋਹੀ ਗਈ, ਹੋਰ ਇੱਕ ਲੱਖ ਰੁਪਇਆ ਕੈਸ਼ ਵੀ ਲਿਆ ਗਿਆ। ਉਹ ਹੁਣ ਜਿਹੜੀ ਹੈ ਜਾਂਚ ਹੋਣੀ ਚਾਹੀਦੀ। ਹਾਲਾਂਕਿ ਖੰਨਾ ਪੁਲਿਸ ਨੇ ਇਸ ਮਸਲੇ ਵਿੱਚ ਇੱਕ ਐਸ I T ਦਾ ਗਠਨ ਕੀਤਾ, ਪਰ ਇਹ ਕਿ ਜਿਹੜਾ ਮਾਮਲਾ ਬਹੁਤ ਵੱਡਾ ਮਾਮਲਾ ਸੀ, ਇਸ ਨੂੰ ਦਬਾਉਣ ਦੀ ਕੋਈ ਲੋੜ ਨਹੀਂ ਸੀ। ਖੁਦ ਵੱਡੇ ਅਧਿਕਾਰੀਆਂ ਨੂੰ, ਐਸ ਐਸ ਪੀ ਲੈਵਲ ਜਾਂ ਡੀ I ਜੀ ਲੈਵਲ ਦੇ ਅਧਿਕਾਰੀਆਂ ਨੂੰ ਇਹ ਜਿਹੜੀ ਆ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਸੀ, ਤਾਂ ਜੋ ਜਿਹੜੇ ਕਾਨੂੰਨ ਨੂੰ ਤੋੜ ਰਹੇ ਨੇ ਜਾਂ ਕਾਨੂੰਨ ਦੀ ਪਾਲਣਾ ਨਹੀਂ ਕਰ ਰਹੇ ਜਾਂ ਖੁਦ ਜਿਹੜੇ ਮੁਲਾਜ਼ਮ ਨੇ, ਜਿਹੜਾ ਏਐਸਆਈ ਜਾਂ ਹੌਲਦਾਰ, ਉਹਨਾਂ ਦੇ ਨਾਲ ਜਿਹੜੇ ਸਿਆਸੀ ਲੀਡਰ ਜੁੜੇ ਹੋਏ ਨੇ, ਉਹਨਾਂ ਦੇ ਜਿਹੜੇ ਚਿਹਰੇ ਬੇਨਕਾਬ ਹੋਣੇ ਚਾਹੀਦੇ। ਪਰ ਹੁਣ ਜਿੱਥੇ ਇੱਕ ਹੌਲਦਾਰ, ਇੱਕ ਏਐਸਆਈ ਤੇ ਸਿਆਸੀ ਲੀਡਰਾਂ ਦਾ ਜਿਹੜਾ ਇਹ ਗਰੋਹ ਆ, ਉਹਦੇ 'ਚ ਇੱਕ ਨਵੀਂ ਜਿਹੜੀ ਕੜੀ ਜਿਹੜੀ ਪਰਤ ਖੁੱਲ੍ਹੀ, ਉਹਦੇ 'ਚ ਦੱਸਿਆ ਜਾ ਰਿਹਾ ਕਿ ਇੱਕ ਪੁਲਿਸ ਦਾ ਐਸਪੀ ਵੀ ਆ। ਔਰ ਇਹ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉਹ ਐਸਪੀ ਕਿਹੜਾ ਹੈਗਾ ਜਿਹੜਾ ਆਪਣੇ ਸਾਥੀ ਜਿਸ ਉੱਤੇ ਇਰਾਦਾ ਕਤਲ ਦਾ ਕੇਸ ਦਰਜ ਸੀ, ਕੋਈ ਵਿਵਰਨ ਜਾਂ ਵੇਰਵੇ ਹਾਈ ਕੋਰਟ 'ਚ ਨਹੀਂ ਦਿੱਤੇ ਗਏ, ਦੱਸਿਆ ਨਹੀਂ ਗਿਆ ਕਿ ਇਹਦਾ ਜਿਹੜਾ ਰਿਕਾਰਡ ਕਿੰਨਾ ਮਾੜਾ ਹੈਗਾ, ਤੇ ਉਹਨੂੰ ਕਿਸੇ ਕੇਸ ਦੇ ਵਿੱਚ ਜ਼ਮਾਨਤ ਵੀ ਦਿਲਵਾ ਦਿੱਤੀ ਹੈਗੀ ਆ। ਅਜਿਹੇ ਜਿਹੜੇ ਚਿਹਰੇ ਨੇ ਉਹ ਖੁਦ ਪੰਜਾਬ ਪੁਲਿਸ ਨੂੰ ਬੇਨਕਾਬ ਕਰਨੇ ਚਾਹੀਦੇ ਹੈਗੇ ਨੇ ਕਿ ਆਖਰ ਪੁਲਿਸ ਵਿੱਚ ਕਾਲੀਆਂ ਭੇਡਾਂ ਕੌਣ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।